ਪਰ ਉਹਨੂੰ ਕਰਨਾ ਕੀ ਪਏਗਾ? ਪਹਿਲਾਂ ਭਾਂਡੇ ਨੂੰ ਸਾਫ਼ ਕਰਨਾ ਪਏਗਾ, ਫਿਰ ਉਹਦੇ ਵਿੱਚ ਦੁੱਧ ਟਿਕ ਜਾਵੇਗਾ। ਇਸੇ ਤਰ੍ਹਾਂ ਹੀ ਮਨ ਹੈ, ਮਨ ਇੱਕ ਭਾਂਡੇ ਦੀ ਨਿਆਈਂ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਏ। ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵ। ਭਾਂਡੇ ਨੂੰ ਧੋਣਾ ਏ, ਅੰਦਰ ਆਪਣੇ ਆਪ ਨੂੰ ਧੋਣਾ। ਜਿੱਦਣ ਅੰਦਰ ਧੋਣਾ ਸ਼ੁਰੂ ਕਰ ਦਿੱਤਾ, ਸ਼ੁਰੂਆਤ ਕਿਵੇਂ ਹੋਣੀ ਹੈ? ਸਤਿਗੁਰੂ ਮਹਾਰਾਜ ਜਪਜੀ ਸਾਹਿਬ ਦੇ ਅੰਦਰ ਕਹਿੰਦੇ ਆ ਨਾ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਨਾਮ ਦੇ ਰੰਗ। ਜਿਹੜਾ ਮਨ ਟਿਕਦਾ ਨਹੀਂ ਪਿਆ, ਇਹਦਾ ਮਤਲਬ ਨਹੀਂ ਹੈ ਕਿ ਮੈਂ ਬਾਣੀ ਪੜ੍ਹਦਾ ਪਿਆ, ਮਨ ਟਿਕਦਾ ਪਿਆ ਤੇ ਬਾਣੀ ਪੜ੍ਹਨੀ ਛੱਡ ਦੇਵਾਂ। ਨਹੀਂ, ਰੋਜ਼ ਬਾਣੀ ਪੜ੍ਹ। ਅੱਜ 5 ਮਿੰਟ ਟਿਕਿਆ, ਕੋਈ ਗੱਲ ਨਹੀਂ, ਫਿਰ ਹਿੱਲ ਗਿਆ। ਦਿਨ ਆਏਗਾ 10 ਮਿੰਟ ਵੀ ਟਿਕੇਗਾ, ਦਿਨ ਆਏਗਾ 20 ਮਿੰਟ ਵੀ ਟਿਕੇਗਾ, ਦਿਨ ਆਏਗਾ ਤੇਰੇ ਸਮਾਧ ਮਨ ਦੀ ਲੱਗ ਜਾਵੇਗੀ, ਫਿਰ ਸਥਿਰ ਹੋ ਜਾਵੇਗਾ। ਫਿਰ ਉੱਠਦਿਆਂ, ਬਹਿੰਦਿਆਂ, ਖਾਂਦਿਆਂ, ਪੀਂਦਿਆਂ ਹਰ ਵੇਲੇ ਤੇਰਾ ਮਨ ਨਿਰੰਜਣ ਦੇ ਵਿੱਚ ਜੁੜਿਆ ਰਹੇਗਾ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਜੋ ਕੱਲ੍ਹ ਦੇ ਸ਼ਲੋਕ ਦੇ ਅੰਦਰ ਵਿਸਮਾਦ ਦੀ ਗੱਲ ਕੀਤੀ ਸੀ, ਉਸੇ ਦੀ ਹੀ ਲੜੀ ਨੂੰ ਅੱਗੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਗਲੇ ਸ਼ਲੋਕ ਦੇ ਅੰਦਰ ਕਹਿੰਦੇ ਨੇ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ। ਕੁਦਰਤ ਦਾ ਰੂਪ ਬੜਾ ਵਿਲੱਖਣ ਹੈ। ਇੱਕ ਕੁਦਰਤ ਅਸੀਂ ਕਿਹਨੂੰ ਕਹਿੰਦੇ ਆ ਆਮ ਬੋਲੀ ਦੇ ਵਿੱਚ, ਕਿਉਂਕਿ ਫਾਰਸੀ ਭਾਸ਼ਾ ਦਾ ਲਫ਼ਜ਼ ਹੈ ਜੀ। ਜਦੋਂ ਅਸੀਂ ਇਸ ਨੂੰ ਉਸ ਬੋਲੀ ਦੇ ਵਿੱਚ ਵੇਖਦੇ ਹਾਂ, ਕੁਦਰਤ ਦਾ ਉਹਨਾਂ ਨੇ ਮਤਲਬ ਬਲ, ਤਾਕਤ, ਹੋਰ ਕਈ ਅਰਥਾਂ ਤੋਂ ਲਿਆ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਇਆ ਉਹਦਾ ਜ਼ੋਰ, ਉਹਦੇ ਬਲ ਦੇ ਵਾਸਤੇ। ਜਿਵੇਂ ਆਪਾਂ ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਸ਼ਬਦ ਪੜ੍ਹਦੇ ਨਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਉੱਥੇ ਕੁਦਰਤ ਲਫ਼ਜ਼ ਜਿਹੜਾ ਆਇਆ ਨਾ, ਉਹ ਰੱਬ ਦੇ ਬਲ ਤਾਕਤ ਦੇ ਵਾਸਤੇ ਆਇਆ। ਉਹਦੇ ਵਾਸਤੇ ਆਇਆ ਕਿ ਉਹਦੀ ਹੀ ਸੱਤਾ ਹੈ ਸਭ ਦੇ ਅੰਦਰ, ਉਹਦਾ ਹੀ ਰੂਪ ਹੈ ਸਭ ਦੇ ਅੰਦਰ। ਹੁਣ ਇੱਥੇ ਜਿਹੜਾ ਕੁਦਰਤ ਲਫ਼ਜ਼ ਵਰਤਿਆ ਗਿਆ ਹੈ, ਇਹ ਰਚਨਾ ਦੇ ਵਾਸਤੇ ਵਰਤਿਆ, ਜਿੰਨੀ ਰਚਨਾ ਹੈ। ਕਿ ਦੇਖੋ ਜੀ, ਸੱਚ ਇਹ ਹੈ, ਕੁਦਰਤ ਤੋਂ ਕਾਦਰ ਨੂੰ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ। ਜੇ ਕੁਦਰਤ ਤੇ ਕਾਦਰ ਦੋ ਕਰਕੇ ਵੇਖਾਂਗੇ ਨਾ, ਤੇ ਭਰਮ ਦੇ ਵਿੱਚ ਪਵਾਂਗੇ, ਦੁਚਿੱਤੇਪਨ ਦੇ ਵਿੱਚ ਪਵਾਂਗੇ, ਸੱਚ ਤੋਂ ਦੂਰ ਹੁੰਦੇ ਜਾਵਾਂਗੇ। ਆਪਾਂ ਪਿਛਲੇ ਦੀਵਾਨਾਂ ਦੇ ਅੰਦਰ ਵਿਚਾਰ ਕੀਤੀ ਸੀ ਕਿ ਜਿੱਥੇ ਰੱਬ ਹੈ, ਉਹ ਸਭ ਕੁਝ ਸੱਚ ਹੈ। ਜਿੱਥੇ ਰੱਬ ਆ, ਉਹ ਸਭ ਕੁਝ ਸੱਚ ਹੈ। ਭਾਵੇਂ ਉਹ ਸਤਿਗੁਰੂ ਮਹਾਰਾਜ ਨੇ ਬ੍ਰਹਮੰਡ ਦੀ, ਆਕਾਸ਼ ਦੀ, ਪਤਾਲ ਦੀ, ਜਿਹਦੀ ਵੀ ਗੱਲ ਕੀਤੀ ਸੀ, ਨਾਲ ਇਹ ਗੱਲ ਜ਼ਰੂਰ ਕਹੀ ਸੀ ਸਤਿਗੁਰੂ ਮਹਾਰਾਜ ਜੀ ਨੇ, ਪਹਿਲੀ ਪੌੜੀ ਸੀ ਨਾ, ਪਹਿਲੀ ਪੌੜੀ ਦੇ ਅੰਦਰ ਕਿਹਾ ਸੀ, ਕਰ ਆਸਣ ਡਿਠੋ ਚਾਉ। ਇਹ ਸੰਸਾਰ ਦੇ ਵਿੱਚ ਵਸ ਗਿਆ। ਜਦੋਂ ਅਸੀਂ ਸੰਸਾਰ ਦੇ ਵਿੱਚ ਰੱਬ